Malout Bathinda road ਤੇ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ਟਿੱਪਰ ਨੇ ਮੋਟਰਸਾਈਕਲ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਰਕੇ ਮੋਟਰਸਾਈਕਲ ਸਵਾਰ ਭੈਣ ਭਰਾ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਇਸ ਹਾਦਸੇ ਦੇ ਵਿੱਚ ਲੜਕੀ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਭਰਾ ਗੰਭੀਰ ਜ਼ਖਮੀ ਹੈ। ਹਾਦਸੇ ਦੀ ਸੂਚਨਾ ਰਾਹਗੀਰਾਂ ਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਤੁਰੰਤ ਹੀ ਦੋਹਾਂ ਨੂੰ ਮਲੋਟ ਸਰਕਾਰੀ ਹਸਪਤਾਲ ਪਹੁੰਚਾਇਆ ਤੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ।
ਮੇਰਾ ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ, ਅਨਮੈਰਿਡ ਹੈ ਜੀ। ਹਾਂ ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਜੀ, ਸੱਟਾਂ ਲੱਗੀਆਂ ਹੋਈਆਂ ਉਹ ਠੀਕ ਹੈ ਜੀ।
accident ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ ਜੀ।
ਹੋਇਆ ਮਲੋਟ ਬਾਈਪਾਸ।
ਬਾਈਪਾਸ ਤੇ ਆ ਜੀ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।
ਇਹ ਸਾਡੇ ਕੋਲ ਇੱਥੇ ਕਰੀਬ ਨੌ ਚਾਲੀ ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ accident?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਅਹ ਜਿਹੜਾ ਮੇਲ ਹੈ ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ ਆਰਥੋਪੈਡਿਸ਼ਨ ਨੇ, ਉਹਨਾਂ ਦਾ ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਡ ਡੈਡ ਹੀ ਹੋਈ ਹੈ।
ਠੀਕ ਹੈ ਜੀ। ਜਿਹੜੇ ਇੱਥੇ ਆ ਉਹ ਇੱਥੇ ਹੀ ਹੈਗੇ ਆ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, ਨਾਟ ਐਟ ਆਲ, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ। ਅਹ ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।